ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ, ਸਾਰੇ ਪਸ਼ੂ ਬਾਈ ਦੇ ਦੁੱਧ ਤੇ ਲਾਏ ਵੇ ਆ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਪੂਰੇ ਵਧੀਆ ਬਾਈ, ਪੂਰੇ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਿਕੰਦਰ ਸਿੰਘ, ਪਿੰਡ ਪੱਤੀ ਦਰਾਕਾ, ਮੌੜ।
ਠੀਕ ਆ, ਤੇ ਨੇੜੇ ਮੌੜ ਨਾਭਾ ਤੇ ਸੈਣਾ ਪਿੰਡ ਨੇੜੇ ਰਹਿ ਜਾਂਦਾ ਹਨਾ। ਸੈਣੇ ਤੋਂ ਮੌੜ ਨਾਭੇ ਨੂੰ ਜਾਣਾ ਹੋਵੇ, ਉਹ ਸੜਕ ਦੇ ਉੱਤੇ ਪੱਤੀ ਦਰਾਕਾ ਦੇ ਬਈ ਕੋਠੇ ਵੱਜਦੇ ਆ। ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ ਬਈ, ਨੇੜੇ ਪੱਖੋ ਕੈਂਚੀਆਂ ਵੀ ਰਹਿ ਜਾਂਦਾ। ਮੋਬਾਈਲ ਨੰਬਰ ਬੋਲ ਦਿਓ।
88722 88018।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ 9 ਤਰੀਕ ਨੂੰ ਦਿਨ ਪੂਰੇ ਹੈ ਜੀ।
9 ਤਰੀਕ ਨੂੰ, ਅੱਜ ਹੋ ਗਈ 27 ਹਨਾ?
ਹਾਂ, 27 ਤਰੀਕ।
9 ਤਰੀਕ ਨੂੰ ਕਰਮ ਵਾਲੀ ਦੇ ਦਿਨ ਪੂਰੇ ਆ। ਦਿਨ ਬਾਈ ਹਜੇ ਲੈਂਦੀ ਆ 11-12 ਦਿਨ ਆਰਾਮ ਨਾਲ ਲੈਂਦੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ 15 ਲੀਟਰ ਦਿੱਤਾ ਪਹਿਲੇ ਸੂਏ।
15 ਲੀਟਰ ਦਿੱਤਾ, ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬਾਈ ਦੀ ਬਾਈ ਘਰ ਦੀ ਬੈੜ, 15 ਲੀਟਰ ਦੁੱਧ ਬਾਈ ਨੇ ਪਿਛਲੇ ਸੂਏ ਚ ਚੋਇਆ ਹੈਗਾ। ਕੱਦ ਵਿੱਡ ਚੰਗਾ, ਅਡਰ ਚੰਗਾ, ਕੱਚੀ ਜ਼ਰੂਰ ਆ 10-11 ਦਿਨਾਂ ਦੀ। ਅਡਰ ਆ ਜਿਹੜਾ ਸੋਹਣਾ ਤਿਆਰ ਕਰਨਾ ਇਹਨੇ। ਫੇਸ ਬੜਾ ਪਿਆਰਾ ਬਾਈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ। ਐਤਕੀਂ ਤਾਂ ਦੁੱਧ ਹੋਰ ਵੀ ਚੰਗਾ ਪਾਊ ਹਨਾ?
ਹਾਂ ਹਾਂ।
ਠੀਕ ਆ ਬਾਈ, ਤੋਰਾ ਤਾਰਾ ਕਮਾਲ ਆ, ਅਡਰ ਵੀ ਚੰਗਾ। ਕੱਚੀ ਜ਼ਰੂਰ ਆ ਬਾਈ, ਉਸ ਹਿਸਾਬ ਨਾਲ ਐਸਟੀਮੇਟ ਲਾਇਓ, ਬਣੂਗੀ ਬਹੁਤ ਵੈੜ। ਮੁੱਲ ਕੀ ਇਹਦਾ ਜਾਇਜ਼ ਆ ਬਾਈ?
ਮੁੱਲ 80,000 ਬਾਈ।
ਮਾਣ ਤਾਣ ਹੋ ਜੂ ਬਾਈ? 80,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਵੈੜ, ਅਡਰ ਚੰਗਾ, ਥਣ ਥੁਣ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚੰਗੀ ਆ ਵੈੜ, ਸੁਨੱਖੀ ਆ ਬਾਈ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।